ਹੈਲੋ, ਹਾਂਜੀ, ਸਤਿ ਸ੍ਰੀ ਅਕਾਲ ਜੀ। Property Lover ਚੈਨਲ ਦੇਖ ਰਹੇ ਸਾਰੇ ਹੀ ਵੀਰਾਂ ਦਾ ਤਹਿ ਦਿਲੋਂ ਧੰਨਵਾਦ, ਕੋਟੀ ਕੋਟੀ ਪ੍ਰਣਾਮ, ਆਦਾਬ, ਨਮਸਤੇ, ਸਤਿ ਸ੍ਰੀ ਅਕਾਲ। ਤੇ ਨਵੇਂ ਸਾਲ ਦੀਆਂ ਸਾਰਿਆਂ ਨੂੰ ਮੁਬਾਰਕਾਂ। ਠੀਕ ਹੈ, ਵੈਸੇ ਹੋ ਗਿਆ ਤਿੰਨ ਚਾਰ ਦਿਨ ਨਵਾਂ ਸਾਲ ਚੜ੍ਹੇ ਨੂੰ ਤੇ ਆਪਣਾ ਟਾਈਮ ਨਹੀਂ ਲੱਗਿਆ ਵਿਸ਼ ਕਰਨ ਦਾ, ਤੇ ਇਸ ਲਈ ਵੀਡੀਓ ਬਣਾਉਣ ਲੱਗਿਆ ਸੀ। ਤੇ ਮੈਂ ਸੋਚਿਆ ਸਭ ਤੋਂ ਪਹਿਲਾਂ ਮੈਂ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਦੇ ਦਾਂ। ਤੇ ਅੱਜ ਮੈਂ ਤੁਹਾਨੂੰ ਬਾਬਿਓ ਸੱਪ ਦਿਖਾਉਣ ਲੱਗਿਆ। ਠੀਕ ਹੈ, ਸੱਪ ਕੀ ਵੀ ਸੌਦਾ ਇੱਕ ਪ੍ਰਾਪਰਟੀ ਆ, ਜਾਣੀ ਕਿ ਬਹੁਤ ਹੀ ਵਧੀਆ ਰੇਟ ਦੇ ਵਿੱਚ ਪ੍ਰਾਪਰਟੀ ਹੈ। ਚਲੋ ਆਪਾਂ ਸ਼ੁਰੂ ਕਰ ਦੇਣਾ, ਬਾਕੀ ਗੱਲ ਆਪਾਂ ਨਾਲ ਦੀ ਨਾਲ ਚਲੋ ਕਰਾਂਗੇ। ਅੱਜ ਮੈਂ ਬਲੌਗ ਟਾਈਪ ਜਿਹੜੀ ਇਹ ਵੀਡੀਓ ਤਿਆਰ ਕਰੂੰਗਾ, ਕਿਉਂਕਿ ਖੁਦ ਹੀ ਮੈਂ ਵੀਡੀਓ ਸ਼ੂਟ ਕਰੂੰਗਾ ਤੇ ਖੁਦ ਹੀ ਤੁਹਾਨੂੰ ਸਮਝਾਉਂਗਾ ਕਿੱਥੇ ਕਿਹੜੀ ਚੀਜ਼ ਆ ਤੇ ਕੀ ਰੇਟ ਆ। ਠੀਕ ਹੈ, ਤੇ ਚਲੋ ਦਿਖਾਉਣਾ ਫਿਰ ਤੁਹਾਨੂੰ ਮੈਂ। ਹਾਂਜੀ, ਇਹ ਹੈ ਜੀ ਕੋਠੀਆਂ। ਠੀਕ ਹੈ ਜੀ, ਦੋ ਕੋਠੀਆਂ। ਲੋਕੇਸ਼ਨ ਸੁਣ ਲਓ, ਇਹ ਕਿੱਥੋਂ ਆਈਆਂ ਵਾ ਕੋਠੀਆਂ। ਜਗਰਾਉਂ ਸ਼ਹਿਰ, ਲੁਧਿਆਣਾ ਤੋਂ ਚਾਲੀ ਪੰਜਾਹ ਕਿਲੋਮੀਟਰ ਦੀ ਦੂਰੀ ਤੇ। ਠੀਕ ਹੈ ਜੀ, ਤੇ ਜਲੰਧਰ ਰੋਡ ਤੇ, ਜਗਰਾਉਂ ਤੋਂ ਜਦੋਂ ਆਪਾਂ ਜਲੰਧਰ ਨੂੰ ਜਾਂਦੇ ਹਾਂ, ਜਲੰਧਰ ਰੋਡ ਤੇ ਜਿਹੜੀਆਂ ਇਹ ਕੋਠੀਆਂ ਵਾ ਦੋ, ਯਾਨੀ ਕਿ ਇਹ ਕੋਠੀਆਂ ਦਾ ਜਿਹੜਾ ਪਰਿਵਾਰ ਆ ਬਹੁਤ ਟਾਈਮ ਤੋਂ ਬਾਹਰ ਹੀ ਰਹਿ ਰਹੇ ਨੇ, ਇੱਧਰ ਆਏ ਨਹੀਂ, ਪੰਜਾਬ ਨਹੀਂ ਆਏ। ਠੀਕ ਹੈ, ਪਹਿਲਾਂ ਉਹਨਾਂ ਨੇ ਚਲੋ ਤਿਆਰ ਕਰਵਾਈਆਂ ਸੀ, ਦੋ ਭਰਾ ਸੀ, ਇਕੱਠਿਆਂ ਨੇ ਰਹਿਣਾ ਸੀਗਾ, ਤੇ ਕੁਦਰਤੀ ਚਲੋ ਉਹਨਾਂ ਦਾ ਬਾਹਰਲਾ ਬਣ ਗਿਆ, ਸਾਰਾ ਪਰਿਵਾਰ ਹੀ ਬਾਹਰ ਚਲਿਆ ਗਿਆ। ਉਦੋਂ ਬਾਅਦ ਚ ਇੱਧਰ ਮੁੜ ਕੇ ਨਹੀਂ ਆਏ। ਤੇ ਹੁਣ ਇਹ ਸੌਦਾ ਆਪਣੇ ਕੋਲੇ ਆਇਆ ਵਾ, ਯਾਨੀ ਕਿ ਪ੍ਰਾਪਰਟੀ ਆਪਣੇ ਕੋਲੇ ਆਈ ਆ। ਉਹਨਾਂ ਨੇ ਆਪਣੇ ਨਾਲ ਕੰਟੈਕਟ ਕੀਤਾ ਵੀ ਭਾਜੀ ਅਸੀਂ ਸੇਲ ਕਰਨੀਆਂ, ਅਸੀਂ ਕਿਹਾ ਵੀ ਚਲੋ ਵੀਡੀਓ ਬਣਾ ਦਿੰਨੇ ਆ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਠੀਕ ਹੈ, ਜਗ੍ਹਾ ਮੈਂ ਤੁਹਾਨੂੰ ਦੱਸਦਾ ਪਹਿਲਾਂ, ਪੰਜ ਵਿਸਵੇ। ਠੀਕ ਹੈ ਜੀ, ਮੰਨ ਲਓ ਢਾਈ ਸੌ ਗਜ, ਤੇ ਇੱਕ ਹੈਗੀ ਆ ਇੱਕ ਸਾਢੇ ਪੰਜ ਵਿਸਵੇ ਆ। ਠੀਕ ਹੈ ਜੀ, ਸਾਢੇ ਪੰਜ ਮੰਨ ਲਓ ਦੋ ਸੌ ਪਝੱਤਰ ਗਜ 'ਚ ਕੋਠੀ ਇੱਕ, ਤੇ ਇੱਕ ਜਿਹੜੀ ਕੋਠੀ ਹੈਗੀ ਆ ਛੇ ਵਿਸਵੇ ਦੇ ਵਿੱਚ, ਤਿੰਨ ਸੌ ਗਜ ਦੇ ਵਿੱਚ। ਕਹਿਣ ਦਾ ਮਤਲਬ ਰਲਾ ਮਿਲਾ ਕੇ ਇਹ ਤੁਹਾਡੇ ਬਣਦੇ ਆ ਸਾਢੇ ਕੁ ਗਿਆਰਾਂ ਵਿਸਵੇ 'ਚ ਬਣੀਆਂ ਹੋਈਆਂ ਦੋਨੇ ਕੋਠੀਆਂ। ਠੀਕ ਹੈ ਜੀ, ਤੇ ਰਾਹ ਵਾ ਜਿਹੜਾ ਮੂਹਰੇ ਦੇਖ ਲਓ, ਤੀਹ ਪੱਚੀ ਤੀਹ ਫੁੱਟ ਦਾ ਰਾਹ ਹੈਗਾ, ਮੇਨ ਰੋਡ ਤੋਂ ਜਿਹੜੀ ਸੌ ਮੀਟਰ ਦੀ ਦੂਰੀ ਆ ਸਿਰਫ। ਤੇ ਚਲੋ ਆਪਾਂ ਐਂਟਰੀ ਕਰਦੇ ਹਾਂ, ਰੇਟ ਵੀ ਮੈਂ ਤੁਹਾਨੂੰ ਦੱਸੂਗਾ। ਪਹਿਲਾਂ ਮੈਂ ਇਹਦੇ ਵਿੱਚ ਬਣਿਆ ਕੀ ਕੁਝ ਆ ਉਹ ਮੈਂ ਤੁਹਾਨੂੰ ਦੱਸ ਦਵਾਂ। ਠੀਕ ਹੈ ਜੀ, ਤੇ ਰੇਟ ਵੀ ਮੈਂ ਤੁਹਾਨੂੰ ਦੱਸ ਹੀ ਦੇਣਾ ਵਾ। ਤੇ ਡਬਲ ਸਟੋਰੀ ਕੋਠੀ ਆ, ਤੇ ਇਹਦੇ ਵਿੱਚ ਜਿਹੜਾ ਕੰਮ ਅਨਕੰਪਲੀਟ ਆ, ਜੋੜੀਆਂ ਲੱਗਣ ਵਾਲੀਆਂ, ਕੋਠੀ ਬਣੀ ਹੋਈ ਆ, ਡਬਲ ਸਟੋਰੀ ਆ, ਤੇ ਜੋੜੀਆਂ ਦਾ ਕੰਮ ਰਹਿੰਦਾ, ਮਾਰਬਲ ਦਾ ਕੰਮ ਰਹਿੰਦਾ ਵਾ। ਰੇਟ ਸੁਣ ਕੇ ਤੁਸੀਂ ਹੈਰਾਨ ਹੋ ਜਾਣਾ। ਠੀਕ ਹੈ, ਦੋਨਾਂ ਕੋਠੀਆਂ ਦਾ ਇਕੱਠਾ ਰੇਟ ਮੈਂ ਦੱਸੂਗਾ, ਜੇ ਤੁਸੀਂ ਇੱਕ ਖਰੀਦਣੀ ਆ ਜਾਂ ਦੋਨੇ ਖਰੀਦਣੀਆਂ ਵਾ ਉਹ ਤੁਸੀਂ ਦੇਖ ਲਿਓ ਕਿੱਦਾਂ ਕਰਨਾ। ਠੀਕ ਹੈ ਜੀ, ਇਹ ਆ ਗਈ ਜੀ ਮੇਨ ਐਂਟਰੈਂਸ, ਇਹ ਮੇਨ ਪੋਰਚ ਆ ਗਿਆ। ਬਾਕੀ ਅੰਦਰ ਇਹਨੂੰ ਦੇਖ ਕੇ ਬਿਨਾਂ ਤੁਸੀਂ ਕਿਉਂ ਹੁਣ ਬੰਦੇ ਹਨਾ, ਆਪਾਂ ਜਿੰਦਾ ਖੋਲ੍ਹਿਆ ਬਸ ਵੀ ਖੋਲ੍ਹਿਆ ਵਾ, ਕਿਉਂਕਿ ਜਦੋਂ ਬੰਦਾ ਰਹਿੰਦਾ ਨਹੀਂ ਆ ਹੋ ਹੀ ਜਾਂਦਾ ਵਾ ਕੱਖ ਕੰਡਾ। ਠੀਕ ਹੈ ਜੀ, ਇਹ ਦੇਖਣ ਨੂੰ ਬੁਰਾ ਲੱਗਦਾ, ਜਾਣੀ ਕਿ ਜਦੋਂ ਸਫਾਈ ਹੋ ਗਈ ਇਹ ਤਾਂ ਵਧੀਆ ਲੱਗਣਾ ਹੀ ਆ, ਕਿਉਂਕਿ ਸਪੇਸ ਦੇਖ ਲਓ ਬਸ ਤੁਸੀਂ, ਇੱਕ ਢਾਂਚਾ ਦੇਖ ਲਓ, ਸਪੇਸ ਦੇਖ ਲਓ, ਆਹ ਨਾ ਦੇਖੋ ਝਾੜੀਆਂ ਝੂੜੀਆਂ, ਇਹ ਤਾਂ ਸਾਰਾ ਕਲੀਨ ਹੋ ਜਾਣਾ। ਠੀਕ ਹੈ ਜੀ, ਮੇਨ ਪੋਰਚ ਆ ਤੇ ਇਹਦੀ ਸਪੇਸ ਬਹੁਤ ਜ਼ਿਆਦਾ, ਸਬਮਰਸੀਬਲ ਬੋਰ ਜਿਹੜਾ ਹੋਇਆ ਹੋਇਆ ਕੋਠੀਆਂ 'ਚ। ਠੀਕ ਹੈ ਜੀ, ਤੇ ਇੱਧਰ ਹੈਗੀ ਆ ਕਿਚਨ ਆ ਇਹ।
ਬਸ ਕੰਮ ਕੀ ਕੀ ਆ ਮੈਂ ਬਾਹਲਾ ਤੁਹਾਨੂੰ ਸਮਝਾਉਂਦਾ ਨਹੀਂ, ਠੀਕ ਆ? ਕੀ ਰਹਿੰਦਾ ਵਾ, ਕੀ ਬਣਿਆ ਵਾ, ਸਾਰਾ ਦੇਖੀ ਜਾਇਓ। ਇਹ ਮੇਨ ਐਂਟਰਸ ਆ ਸੱਤ ਬਾਈ ਚਾਰ ਦੀ। ਓਕੇ ਜੀ, ਐਂਟਰੀ ਦੇ ਰਾਈਟ ਸਾਈਡ ਹੀ ਤੁਹਾਨੂੰ ਡਰਾਇੰਗ ਰੂਮ ਮਿਲ ਜਾਣਾ ਚੌਦਾਂ ਬਾਈ ਬਾਰਾਂ ਦਾ। ਆਏ ਨਹੀਂ ਵੀ ਹੈਗੇ ਭੀੜੇ ਭੀੜੇ ਆ, ਖੁੱਲੇ ਡੁੱਲੇ ਆ, ਠੀਕ ਆ। ਦੋ ਵਿੰਡੋ ਆ, ਕਾਰਨਰ ਵਿੰਡੋ ਆ ਤੇ ਇੱਕ ਇੱਧਰ ਵਿੰਡੋ ਆ, ਠੀਕ ਹੈ ਜੀ। ਤੇ ਇੱਧਰ ਆ ਗਿਆ ਕਿਚਨ। ਕਿਚਨ ਆ ਗਿਆ ਜੀ ਇਹ ਬਾਰਾਂ ਬਾਈ ਦਸ ਦਾ, ਖੁੱਲਾ ਡੁੱਲਾ ਵਾ, ਕਾਰਨਰ ਤੇ ਵਿੰਡੋ ਹੈ ਤੇ ਜਿਹੜੀ ਸਲੈਬ ਹੈ ਬਣੀ ਹੋਈ ਆ। ਬਾਕੀ ਜਿਹੜਾ ਵਰਕ ਹੈ ਇਹਦਾ ਪੈਂਡਿੰਗ ਹੈ। ਮੰਨ ਲਓ ਹਨਾ, ਇਹਦੇ ਵਿੱਚ ਕੱਪ ਬੋਰਡ ਵੀ ਬਣਨੇ ਆ, ਜੋ ਵੀ ਕਿਚਨ ਦੇ ਵਿੱਚ ਸਮਾਨ ਬਣਦਾ ਹਨਾ, ਕੱਪ ਬੋਰਡ ਬਣਦੇ ਨੇ, ਨੀਚੇ ਮਾਰਬਲ ਹੈ, ਉਹ ਸਾਰਾ ਹਲੇ ਪੈਂਡਿੰਗ ਹੈ। ਆਹ ਸਟੇਅਰ ਨੇ ਉੱਪਰ ਜਾਂਦੇ ਨੇ। ਤੇ ਲੌਬੀ ਦੀ ਜਿਹੜੀ ਸਪੇਸ ਆ ਮੈਂ ਤੁਹਾਨੂੰ ਦੱਸ ਦਵਾਂ, ਇਹ ਹੈਗੀ ਆ ਜੀ ਪੱਚੀ ਬਾਈ ਪੱਚੀ ਦੀ, ਖੁੱਲੀ ਡੁੱਲੀ ਆ ਲੌਬੀ। ਓਕੇ ਜੀ, ਤੇ ਵੀਡੀਓ ਦੇ ਵਿੱਚ ਬਣੇ ਰਹੋ, ਦਿਖਾਉਣਾ ਮੈਂ ਤੁਹਾਨੂੰ ਸਾਰਾ। ਤੇ ਇਹ ਆ ਗਿਆ ਜੀ ਬੈੱਡਰੂਮ ਇੱਕ, ਇਹਦੀ ਸਪੇਸ ਹੈਗੀ ਆ ਜਿਹੜੀ ਸੋਲਾਂ ਬਾਈ ਬਾਰਾਂ ਦੀ, ਖੁੱਲਾ ਡੁੱਲਾ ਬੈੱਡਰੂਮ, ਠੀਕ ਹੈ ਜੀ। ਇੱਕ ਤਾਂ ਆਹ ਚੀਜ਼ਾਂ, ਆਹ ਆ ਗਈ ਵਿੰਡੋ, ਠੀਕ ਹੈ ਜੀ। ਇਹ ਜਿਵੇਂ ਮੰਨ ਲਓ ਹਲੇ ਪੈਂਡਿੰਗ ਕਰਕੇ ਹੈ ਨਾ, ਅਨਕੰਪਲੀਟ ਕਰਕੇ ਥੋੜਾ ਜਿਹਾ ਉੱਦਾਂ ਲੱਗਦੀ ਹੋਊ, ਤੇ ਉੱਦਾਂ ਯਾਨੀ ਕਿ ਜਦੋਂ ਕੰਪਲੀਟ ਹੋ ਗਈ ਉਦੋਂ ਬਹੁਤ ਸੋਹਣੀ ਲੱਗੂਗੀ। ਤੇ ਆਹ ਆ ਗਿਆ ਜੀ ਬਾਥਰੂਮ ਇਹਦੇ ਨਾਲ ਦਸ ਬਾਈ ਅੱਠ ਦਾ, ਖੁੱਲਾ ਡੁੱਲਾ। ਤੇ ਬਾਕੀ ਇਹਦੇ ਵਿੱਚ ਵਰਕ ਆ ਜਿਹੜਾ ਤੁਹਾਨੂੰ ਉਹ ਮੈਂ ਦੱਸ ਹੀ ਦਿੱਤਾ, ਵਿੰਡੋ ਲੱਗੀਆਂ ਹੋਈਆਂ ਨੇ। ਆਹ ਵੈਂਟੀਲੇਸ਼ਨ ਏਰੀਆ ਆ ਗਿਆ, ਬੈਕ ਸਾਈਡ ਸਪੇਸ ਬਹੁਤ ਆ, ਵਾਸ਼ ਬੇਸਿਨ ਏਰੀਆ। ਓਕੇ, ਵੈਂਟੀ ਆ ਗਈ ਬੈਕ ਸਾਈਡ, ਵਾਸ਼ ਬੇਸਿਨ ਆ। ਤੇ ਆਹ ਨਾਲ ਹੀ ਦੂਜੀ ਕੋਠੀ ਦੀ ਕੰਧ ਆ, ਇਹ ਇਹ ਦੂਜੀ ਕੋਠੀ ਦੀ ਕੰਧ ਆ। ਇਹ ਤਾਂ ਚਲੋ ਮੈਂ ਸੇਮ ਹੀ ਆ ਨਕਸ਼ਾ, ਇੱਕ ਕੋਠੀ ਮੈਂ ਤੁਹਾਨੂੰ ਦਿਖਾ ਦੇਣੀ ਹੈ, ਨਕਸ਼ਾ ਜਿਹੜਾ ਦੋਨਾਂ ਕੋਠੀਆਂ ਦਾ ਸੇਮ ਆ, ਠੀਕ ਹੈ ਜੀ। ਜੋ ਜੋ ਕੁਝ ਆਹ ਕੋਠੀ ਦੇ ਵਿੱਚ ਬਣਿਆ ਵਾ ਉਹੀ ਕੁਝ ਉਹੀ ਉਹ ਦੂਜੀ ਕੋਠੀ ਦੇ ਵਿੱਚ ਵੀ ਉਹੀ ਕੁਝ ਬਣਿਆ ਹੋਇਆ। ਤੇ ਇਹ ਆ ਗਿਆ ਜੀ ਬੈੱਡਰੂਮ, ਇਹਦੀ ਸਪੇਸ ਹੈਗੀ ਆ ਚੌਦਾਂ ਬਾਈ ਬਾਰਾਂ ਦੀ। ਆਹ ਕੀ ਬਣਿਆ ਆਹ ਦੇਖ ਲਈਏ, ਇਹ ਸਟੋਰ ਆ ਗਿਆ ਜੀ, ਸਟੋਰ ਆ ਗਿਆ, ਇਹ ਕਮਰੇ ਦੇ ਨਾਲ ਆ, ਠੀਕ ਹੈ। ਉੱਪਰ ਸਲੈਬ ਬਣੀ ਹੋਈ ਆ ਤੇ ਸਾਰਾ ਦੇਖ ਲਓ, ਪਲਾਸਟਰ ਹੋਈ ਹੋਈ ਆ, ਨੀਚੇ ਫਰਸ਼ ਜਿਹੜਾ ਪੈਂਡਿੰਗ ਹੈ। ਸਪੇਸ ਇਹਦੀ ਲੈਂਥ ਦੇ ਵਿੱਚ ਗੱਲ ਕਰੀਏ ਤਾਂ ਚੌਦਾਂ ਵਾ ਤੇ ਚੌੜਾਈ ਦੇ ਵਿੱਚ ਗੱਲ ਕਰੀਏ ਤਾਂ ਅੱਠ ਆ, ਠੀਕ ਹੈ ਜੀ। ਰੂਮ ਦੇ ਨਾਲ, ਬੈੱਡਰੂਮ ਦੇ ਨਾਲ, ਤੇ ਨਾਲ ਇੱਧਰ ਮਿਲ ਜਾਣੀ ਆ ਤੁਹਾਨੂੰ ਵਿੰਡੋ ਮਿਲ ਜੂਗੀ, ਲਾਰਜ ਵਿੰਡੋ ਹੈ। ਤੇ ਨਾਲ ਹੀ ਜਿਹੜਾ ਬਾਥਰੂਮ ਅਟੈਚ ਮਿਲੂਗਾ ਤੁਹਾਨੂੰ ਬੈੱਡਰੂਮ ਦੇ ਨਾਲ। ਆ ਆ ਗਿਆ ਜੀ ਜਾਣੀ ਕਿ ਮੰਨ ਲਓ ਡਰੈਸਿੰਗ ਏਰੀਆ, ਠੀਕ ਹੈ। ਇੱਥੇ ਜਿਵੇਂ ਕੱਪ ਬੋਰਡ ਬਣ ਜਾਣੇ ਨੇ ਤੁਹਾਡੇ ਸਾਰੇ, ਕੱਪ ਬੋਰਡ ਲਾ ਲਓ ਜਾਂ ਜਿੱਦਾਂ ਵੀ ਆ ਹਨਾ, ਸਿੰਕ ਲਾਉਣਾ ਬਾਹਰ ਸਿੰਕ ਵੀ ਲਾ ਸਕਦੇ ਹੋ। ਤੇ ਇਹ ਆ ਗਿਆ ਜੀ ਬਾਥਰੂਮ ਜਿਹੜਾ ਹੈਗਾ ਅਟੈਚ ਹੈ, ਜਿਹਦੀ ਸਪੇਸ ਹੈਗੀ ਆ ਦਸ ਬਾਈ ਅੱਠ ਦੀ, ਖੁੱਲਾ ਡੁੱਲਾ ਵਾ। ਤੇ ਬਾਕੀ ਜਿਹੜੇ ਪੈਪ ਆ ਸੀਵਰੇਜ ਵਾਲੇ ਆ ਨੀਚੇ ਹਨਾ, ਸਪਲਾਈਆਂ ਹੁੰਦੀਆਂ ਵਾ, ਉਹ ਪਈਆਂ ਹੋਈਆਂ ਨੇ। ਤੇ ਬਾਕੀ ਕੰਮ ਜਿਹੜਾ ਕੰਪਲੀਟ ਆ, ਉਹ ਅਨਕੰਪਲੀਟ ਆ। ਆਹ ਸਟੇਅਰ ਨੇ, ਉੱਪਰ ਚੱਲਦੇ ਨੇ ਆਪਾਂ।
ਤੇ ਉੱਪਰ ਵੀ ਤੁਹਾਨੂੰ ਸੇਮ ਨਕਸ਼ਾ ਮਿਲ ਜਾਣਾ ਵਾ। ਤੇ ਦੋ ਭਰਾ ਸੀਗੇ ਨਾ, ਦੋਨਾਂ ਭਰਾਵਾਂ ਨੇ ਆਪਦੇ ਲਈ ਕੋਠੀਆਂ ਬਣਾਈਆਂ ਸੀ। ਚਲੋ ਮਜਬੂਰੀ ਕਾਰਨ ਉਹਨਾਂ ਨੂੰ ਹਨਾ ਬਣ ਗਿਆ ਉਹਨਾਂ ਦਾ, ਮਹਾਰਾਜ ਨੇ ਬਾਹਰਲਾ ਬਣਾਇਆ ਤੇ ਬਾਹਰ ਚਲੇ ਗਏ। ਕਾਫੀ ਲੰਮੇ ਸਮੇਂ ਤੋਂ ਆਏ ਨਹੀਂ, ਤੇ ਤਾਂ ਕਰਕੇ ਉਹਨਾਂ ਨੇ ਇਹ ਹੁਣ ਸੇਲ ਤੇ ਲਾਤੀਆਂ। ਇਹ ਕਿਚਨ ਹੈਗੀ ਜੀ। ਕਿਚਨ ਇਹਦੀ ਸਪੇਸ ਵੀ ਜਿਹੜੀ ਦਸ ਬਾਈ ਬਾਰਾਂ ਦੀ ਹੈਗੀ ਆ, ਕਾਰਨਰ ਵਿੰਡੋ ਆ ਤੇ ਇੱਧਰ ਵੀ ਇੱਕ ਵਿੰਡੋ ਮਿਲ ਜੂਗੀ, ਠੀਕ ਹੈ। ਪੂਰੀ ਜਾਣੀ ਕਿ ਸਨਲਾਈਟ ਜਿਹੜੀ ਅੰਦਰ ਆਉਂਦੀ ਹੈ। ਤੇ ਆਹ ਉੱਪਰਲਾ ਮੈਂ ਤੁਹਾਨੂੰ ਦਿਖਾ ਦਾਂ ਪਹਿਲਾਂ ਵਿਊ, ਠੀਕ ਹੈ ਜੀ। ਆਹ ਉੱਪਰ ਚੜਿਆ ਏ ਆਪਾਂ, ਮੈਂ ਤੁਹਾਨੂੰ ਕਿਚਨ ਦੇ ਵਿੱਚ ਲਿਆਇਆ ਪਹਿਲਾਂ, ਤੇ ਨਾਲ ਹੀ ਡਰਾਇੰਗ ਰੂਮ ਫੇਰ ਆ ਗਿਆ। ਨੀਚੇ ਵਾਲਾ ਨਕਸ਼ਾ ਸੇਮ ਜਿਹੜਾ ਡਿਟੋ ਕਾਪੀ ਕੀਤਾ ਹੋਇਆ ਉੱਪਰ, ਠੀਕ ਹੈ ਜੀ। ਤੇ ਇਹ ਆ ਗਿਆ ਜੀ। ਤੇ ਆਹ ਇੱਧਰ ਇਹਨਾਂ ਦੇ ਤਾਲੇ, ਮੈਨੂੰ ਲੱਗਦਾ ਸਮਾਨ ਸਮੂਨ ਨਾ ਪਿਆ ਹੋਵੇ ਕੋਈ। ਲੌਕ ਹੈ ਜੀ, ਉੱਪਰ ਤੱਕ ਆ ਲੱਗਿਆ ਹੋਇਆ ਵਾ ਡੋਰ, ਤੇ ਆ ਵੀ ਬੰਦ ਆ, ਯਾਨੀ ਕਿ ਸੇਮ ਸਪੇਸ ਆ, ਠੀਕ ਹੈ ਜੀ। ਤੇ ਦੋਨਾਂ ਬੈੱਡਰੂਮਾਂ ਦੇ ਨਾਲ ਬਾਥਰੂਮ ਤੁਹਾਨੂੰ ਅਟੈਚ ਮਿਲਣਗੇ ਇਹਨਾਂ ਦੇ ਨਾਲ ਵੀ। ਤੇ ਆਹ ਆ ਗਿਆ ਡਰਾਇੰਗ ਰੂਮ, ਤੇ ਆਹ ਬਾਹਰਲੇ ਪਾਸੇ ਆ ਗਿਆ ਬਾਲਕੋਨੀ, ਠੀਕ ਹੈ ਜੀ। ਬਾਲਕੋਨੀ ਉੱਪਰ ਡਿਜ਼ਾਈਨ ਹੈ ਸਾਰਾ, ਦੇਖ ਸਕਦੇ ਹੋ ਤੁਸੀਂ। ਤੇ ਇਹ ਸੀਗੀ ਜੀ ਡਬਲ ਸਟੋਰੀ ਕੋਠੀ, ਯਾਨੀ ਕਿ ਇੱਕ ਕੋਠੀ ਦੇ ਵਿੱਚ ਵੀ ਜਿਹੜੇ ਦੋਨੇ ਭਰਾ ਆਪਦਾ ਉਹ ਕਰ ਸਕਦੇ ਨੇ, ਰਿਹਾਇਸ਼ ਕਰ ਸਕਦੇ ਨੇ ਇੱਕ ਕੋਠੀ ਦੇ ਵਿੱਚ ਵੀ। ਦੋ ਭਰਾਵਾਂ ਦੀ ਜਿਹੜੀ ਐਡਜਸਟਮੈਂਟ ਵਧੀਆ ਹੋ ਜੂਗੀ। ਆਹ ਬੈਕ ਸਾਈਡ ਫੇਰ ਆ ਗਿਆ ਇੱਧਰ ਦੀ, ਠੀਕ ਹੈ ਜੀ। ਤੇ ਬੈਕ ਸਾਈਡ ਯਾਨੀ ਕਿ ਲੋਕੇਸ਼ਨ ਬਹੁਤ ਸੋਹਣੀ ਆ, ਆਸ-ਪਾਸ ਯਾਨੀ ਕਿ ਜਿਹੜੀ ਸੁਸਾਇਟੀ ਆ ਵਧੀਆ, ਇਹ ਰਿਹਾਇਸ਼ੀ ਏਰੀਆ ਇਹ ਸਾਰਾ, ਠੀਕ ਹੈ ਜੀ। ਤੇ ਬਾਕੀ ਮੈਂ ਸਾਰੀ ਗੱਲਬਾਤ ਤੁਹਾਡੇ ਨਾਲ ਮੈਂ ਕਰਦਾ ਇੱਥੇ ਕੀ ਰੇਟ ਆ ਜਗ੍ਹਾ ਦਾ। ਲਓ ਜੀ, ਉੱਪਰ ਆ ਗਏ ਆਪਾਂ। ਇਹ ਆ ਗਿਆ ਜੀ ਉੱਪਰ ਵਾਟਰ ਟੈਂਕ ਹੈ, ਠੀਕ ਹੈ ਜੀ, ਸੀਮੈਂਟਡ ਦੀ ਬਣੀ ਹੋਈ ਹੈ ਤੇ ਸਬਮਰਸੀਬਲ ਬੋਰ ਇਹਦੇ ਵਿੱਚ ਹੋਇਆ ਹੀ ਹੋਇਆ ਵਾ, ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਵਾ। ਹਾਂਜੀ, ਤੇ ਇਹ ਸੀਗੀ ਜੀ ਅੱਜ ਦੀ ਆਪਣੇ ਕੋਲੇ ਕੋਠੀ ਜਿਹੜੀ ਮੈਂ ਤੁਹਾਨੂੰ ਦਿਖਾਈ ਹੈ, ਕਿਉਂਕਿ ਦੋ ਕੋਠੀਆਂ ਇਹ ਸੇਮ, ਕਿਉਂਕਿ ਮੈਂ ਬਾਹਰੋਂ ਜਦੋਂ ਐਂਟਰੀ ਕੀਤੀ ਸੀ ਮੈਂ ਤੁਹਾਨੂੰ ਬਾਹਰੋਂ ਦਿਖਾਤਾ ਸੀ ਫਰੰਟ ਕਿੱਦਾਂ ਦਾ ਵਾ। ਡਿਜ਼ਾਈਨ ਬਹੁਤ ਸੋਹਣਾ ਵਾ, ਨਕਸ਼ੇ ਸੋਹਣੇ ਆ ਕੋਠੀਆਂ ਦੇ, ਸੇਮ ਹੀ ਡਿਜ਼ਾਈਨ ਆ ਦੂਜੀ ਕੋਠੀ ਦਾ। ਦੂਜੀ ਕੋਠੀ ਦੇ ਵਿੱਚ ਮੈਂ ਜਾ ਕੇ ਦਿਖਾਉਂਦਾ ਨਹੀਂ ਤੁਹਾਨੂੰ ਕਿਉਂਕਿ ਸੇਮ ਹੀ ਆ, ਡਿਟੋ ਕਾਪੀ ਹੈ, ਠੀਕ ਹੈ। ਤੇ ਇਹ ਸਾਢੇ ਪੰਜ ਛੇ ਸੌ ਗਜ ਦੇ ਵਿੱਚ ਇਹ ਤਿਆਰ ਆ, ਮੰਨ ਲਓ ਗਿਆਰਾਂ ਸਾਢੇ ਗਿਆਰਾਂ ਵਿਸਵੇ ਦੇ ਵਿੱਚ ਗੱਲ ਕਰੀਏ ਤਾਂ ਦੋਨੇ ਕੋਠੀਆਂ ਤਿਆਰ ਆ। ਐਨ ਆਰ ਆਈ ਪਰਿਵਾਰ ਆ, ਸੱਤਰ ਲੱਖ ਰੁਪਈਆ ਜਿਹੜਾ ਮਾਲਕਾਂ ਨੇ ਦੋਨਾਂ ਕੋਠੀਆਂ ਦਾ ਮੰਗਿਆ, ਠੀਕ ਹੈ। ਤੇ ਹੁਣ ਮੈਂ ਹੋਰ ਤੁਹਾਨੂੰ ਗੱਲ ਸਮਝਾ ਦਿੰਦਾ, ਜਿਹੜਾ ਇੱਥੇ ਜਿੱਥੇ ਕੋਠੀ ਆ ਇੱਥੇ ਜਗ੍ਹਾ ਦਾ ਰੇਟ ਆ ਜਿਹੜਾ ਸਾਢੇ ਤਿੰਨ ਤੋਂ ਚਾਰ ਲੱਖ ਰੁਪਈਆ ਪਰ ਵਿਸਵੇ ਦਾ ਰੇਟ ਆ, ਠੀਕ ਹੈ। ਮੰਨ ਕੇ ਚੱਲੋ ਤੁਸੀਂ ਛੇ ਵਿਸਵੇ ਦੇ ਵਿੱਚ ਇਹ ਕੋਠੀ ਹੈ, ਛੇ ਨੂੰ ਤੁਸੀਂ ਚਾਰ ਨੂੰ ਵੀ ਨਹੀਂ ਆਪਾਂ ਲਾਉਂਦੇ, ਸਾਢੇ ਤਿੰਨ ਨੂੰ ਲਾਓ, ਛੇ ਤੀਹ ਅਠਾਰਾਂ, ਛੇ ਪੰਜ ਤੀਹ ਤੇ ਇੱਕੀ, ਹਨਾ, ਇੱਕੀ ਬਾਈ ਲੱਖ ਰੁਪਏ ਦੀ ਜਿਹੜੀ ਇਹ ਇਕੱਲਾ ਪਲਾਟ ਆ, ਪਲਾਟ ਆ ਇੱਕੀ ਬਾਈ ਲੱਖ ਦਾ ਜਗ੍ਹਾ ਦਾ ਰੇਟ ਆ। ਬਾਕੀ ਜਿਹੜੀ ਉੱਪਰ ਇਹ ਬਿਲਡਿੰਗ ਖੜੀ ਕੀਤੀ ਆ ਡਬਲ ਸਟੋਰੀ, ਤੁਹਾਨੂੰ ਮੈਂ ਦਿਖਾਈ ਆ, ਤੁਸੀਂ ਵੀਡੀਓ ਦੇ ਵਿੱਚ ਦੇਖ ਹੀ ਲਿਆ ਕਿੱਦਾਂ ਦਾ ਨਕਸ਼ਾ ਵਾ, ਠੀਕ ਹੈ ਜੀ। ਬਿਲਡਿੰਗ ਖੜੀ ਆ ਉਹ ਵੱਖਰੀ ਆ।
ਤੇ ਸੱਤਰ ਲੱਖ ਰੁਪਈਆ ਜਿਹੜਾ ਮਾਲਕਾਂ ਨੇ ਡਿਮਾਂਡ ਕੀਤੀ ਆ ਦੋਨਾਂ ਕੋਠੀਆਂ ਦੀ। ਤੇ ਇਹ ਇਹਨੂੰ ਬੰਦੇ ਨੂੰ ਇਹਨੂੰ ਕੋਠੀਆਂ ਨੂੰ ਉਹ ਭਰਾ ਖਰੀਦ ਸਕਦੇ ਨੇ ਜਿਹੜੇ ਦੋ ਭਰਾ ਇਕੱਠੇ ਰਹਿਣਾ ਚਾਹੁੰਦੇ ਨੇ, ਜਾਂ ਫਿਰ ਇੱਕ ਕੋਠੀ ਵੀ ਤੁਸੀਂ ਖਰੀਦ ਸਕਦੇ ਹੋ, ਠੀਕ ਹੈ। ਮੰਨ ਕੇ ਚੱਲੋ ਪੈਂਤੀ ਲੱਖ ਰੁਪਈਆ ਆਲਮੋਸਟ ਜਿਹੜਾ ਹੈਗਾ ਵਾ ਇੱਕ ਕੋਠੀ ਦਾ ਪ੍ਰਾਈਜ਼ ਕੱਢਦੇ ਹਾਂ ਆਪਾਂ, ਪੈਂਤੀ ਲੱਖ ਰੁਪਈਆ ਡਿਮਾਂਡ ਰਹਿ ਗਈ ਇੱਕ ਦੀ, ਠੀਕ ਹੈ। ਬਾਕੀ ਥੋੜ੍ਹੀ ਬਹੁਤੀ ਐਡਜਸਟਮੈਂਟ ਵੀ ਹੋਊਗੀ ਮੌਕੇ ਤੇ ਜਦੋਂ ਆਪਾਂ ਰੇਟ ਕਰਾਂਗੇ, ਠੀਕ ਹੈ। ਜਿੰਨੇ 'ਚ ਵੀ ਬਣਦੀ ਆ, ਮੰਨ ਕੇ ਚੱਲੋ ਜਿੰਨੇ 'ਚ ਵੀ ਤੁਹਾਡਾ ਸੌਦਾ ਹੁੰਦਾ ਵਾ ਇਹ ਕੋਠੀ ਦਾ, ਠੀਕ ਹੈ ਜੀ, ਤੇ ਉਹਦੇ ਤੇ ਤੁਸੀਂ ਪੰਜ ਲੱਖ ਰੁਪਈਆ ਉੱਪਰ ਲਾ ਕੇ ਚੱਲੋ। ਸਣੇ ਮਾਰਬਲ ਲਾ ਲਓ ਤੇ ਹੋਰ ਲਾ ਲਓ, ਜੋੜੀਆਂ ਪੱਲੇ ਵਿੱਚ ਲੱਗਣੇ ਨੇ, ਕਲਰ ਹੋਣਾ ਵਾ ਕੋਠੀ ਨੂੰ, ਠੀਕ ਹੈ। ਪੰਜ ਤੋਂ ਛੇ ਲੱਖ ਲਾ ਲਓ ਤੁਹਾਡੀ, ਜਾਣੀ ਕਿ ਫੇਰ ਵੀ ਤੁਸੀਂ ਕੈਲਕੂਲੇਸ਼ਨ ਕਰ ਲਿਓ ਆਪ, ਮੈਂ ਬਾਹਲੀਆਂ ਬਰੀਕ ਗੱਲਾਂ ਨਹੀਂ ਤੁਹਾਨੂੰ ਦੱਸਦਾ, ਕੈਲਕੂਲੇਸ਼ਨ ਤੁਸੀਂ ਆਪ ਕਰ ਲਿਓ, ਕਿਉਂਕਿ ਬਹੁਤ ਤੁਸੀਂ ਫਾਇਦੇ ਦੇ ਵਿੱਚ ਰਹਿਣ ਵਾਲੇ ਹੋ ਜੇਕਰ ਤੁਸੀਂ ਇਹ ਪ੍ਰਾਪਰਟੀ ਖਰੀਦ ਲਓਗੇ। ਦੋ ਕੋਠੀਆਂ ਲੈ ਲਓਗੇ ਚਲੋ ਤਾਂ ਵੀ ਤੁਹਾਨੂੰ ਫਾਇਦਾ ਹੀ ਹੈ, ਠੀਕ ਹੈ, ਦੋ ਭਰਾਵਾਂ ਦਾ। ਅਗਰ ਤੁਸੀਂ ਦੋ ਨਹੀਂ ਖਰੀਦਣਾ ਚਾਹੁੰਦੇ ਤਾਂ ਇੱਕ ਵੀ ਤੁਸੀਂ ਪ੍ਰਾਪਰਟੀ ਜਿਹੜੀ ਇੱਕ ਕੋਠੀ ਖਰੀਦ ਸਕਦੇ ਹੋ। ਜਗਰਾਉਂ ਸ਼ਹਿਰ ਤੋਂ ਮੈਂ ਤੁਹਾਡੇ ਲਈ ਇਹ ਕੋਠੀ ਲੈ ਕੇ ਆਇਆ ਸੀ, ਤੇ ਕੋਠੀ ਕਿੱਦਾਂ ਦੀ ਲੱਗੀ ਤਾਂ ਵੀਡੀਓ ਦੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਿਓ, ਠੀਕ ਹੈ। ਰੇਟ ਤੁਹਾਨੂੰ ਇਹ ਕੋਠੀ ਦਾ ਕਿੱਦਾਂ ਲੱਗਿਆ।